ਨਾਰਾ ਲਾਉਂਦੇ ਆ ਰਹੇ ਸੀਗੇ, ਜੇ ਸਾਨੂੰ ਰੁਜ਼ਗਾਰ ਨਹੀਂ ਦੇਣਾ ਤੇ ਗੋਲੀ ਮਾਰ ਦਿਓ। ਇਹ ਦੇਸ਼ ਸਾਡਾ ਹੈ, ਨਾ ਕਿ ਅਸੀਂ ਇਹਨਾਂ ਨੂੰ ਇਹ ਅਧਿਕਾਰ ਦੇ ਦਈਏ ਮੈਂ ਇੱਥੋਂ ਵੰਗਾਰ ਕੇ ਜਾਨੀ ਆ। ਗੋਲੀ ਨਹੀਂ ਮਾਰਨੀ, ਇਹਨਾਂ ਨੂੰ ਕਹੋ ਭੱਜੋ, ਮੇਰੇ ਯੋਧੇ ਪਰ ਬੱਚਿਓ, ਇਹਨਾਂ ਨੂੰ ਭਜਾਓ। ਜਿੰਨੇ ਵੀ ਐਮਐਲਏ ਖੜੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਸੁਨੇਹਾ ਦੇ ਕੇ ਜਾਨੀ ਆ ਕਿ ਸਾਡੇ ਬੱਚਿਆਂ ਦੇ ਮੂੰਹ ਆ ਜਿਹੜੀ ਗੱਲ ਨਿਕਲ ਰਹੀ ਆ, ਨਹੀਂ ਤੇ ਸਾਨੂੰ ਗੋਲੀ ਮਾਰ ਦਿਓ, ਕਦਾ ਚਿੱਤ ਸਾਨੂੰ ਪਰਵਾਹ ਨਹੀਂ। ਇਸ ਸਰਕਾਰ ਨੇ ਆਉਂਦਿਆਂ ਹੀ ਜਲੰਧਰ ਸ਼ਹਿਰ ਦੇ ਵਿੱਚ ਫਰੈਂਡਲੀ ਵੋਮੈਨ ਬੀਅਰ ਬਾਰ ਖੋਲੀ ਸੀ। ਦੇਖੋ, ਰੁਜ਼ਗਾਰ ਵਾਲੇ ਪਾਸੇ ਨਹੀਂ ਤੁਰਿਆ। ਇਹ ਆਂਦੇ ਸੀ ਨਸ਼ੇ ਬੰਦ ਕਰ ਦਾਂਗੇ। ਓਏ ਪਹਿਲਾਂ ਆਂਦੇ ਸੀ ਅਕਾਲੀ ਸਰਕਾਰ ਨਸ਼ੇ ਵੇਚਦੀ ਹੈ, ਤੇ ਅੱਜ ਅਕਾਲੀਆਂ ਦਾ ਹੀ ਬੰਦਾ ਚੁੱਕ ਕੇ ਆਪ ਖੜਾ ਕਰਦੇ ਪਏ। ਟਰਾਂਸਪੋਰਟ ਮੰਤਰੀ ਤੇ ਲੋਕਾਂ 'ਚ ਕਹਿੰਦਾ ਸੀ ਆਉਂਦਿਆਂ ਹੀ ਨਵੀਆਂ ਬੱਸਾਂ ਪੈ ਜਾਣਗੀਆਂ, ਕੋਈ ਬੱਸ ਨਹੀਂ ਪਾਈ ਅੱਜ ਤੱਕ, ਪੁਰਾਣੀਆਂ ਦਾ ਵੀ ਭੋਗ ਪੈਣ ਜਾ ਰਿਹਾ ਹੈ। ਭਗਵੰਤ ਮਾਨ, ਲੋਕ ਜਿਹੜੇ ਬੇਰੁਜ਼ਗਾਰ ਤੇਰੇ ਨਾਲ ਜਲਲ ਰਹੇ ਆ, ਜਿਹੜਾ ਤੂੰ ਉਮਰ ਦਾ ਅਠਾਰਾਂ ਤੋਂ ਸੈਂਤੀ ਸਾਲ ਦਾ ਕਰ ਦਿੱਤਾ ਹੈ। ਓਏ ਭਗਵੰਤ ਮਾਨ, ਇਹਨੂੰ ਅਸੀਂ ਅੱਜ ਤੋਂ ਤੀਹ ਸਾਲ ਪਹਿਲਾਂ ਮੋੜਾ ਦੇ ਚੁੱਕੇ ਸਾਂ। ਕਹਿੰਦੇ ਸੀ ਸਿੱਖਿਆ ਦਾ ਮਿਆਰ ਉੱਚਾ ਚੁੱਕਿਆ। ਸਾਥੀਓ, ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸੋਹਣ ਸਿੰਘ ਭਗਤਾਂ ਦੇ ਪਿੰਡ ਦੇ ਵਿੱਚ ਸਰਕਾਰੀ ਸਕੂਲ ਆ। ਸਾਡੇ ਟਾਈਮ ਦੇ ਅਧਿਆਪਕਾਂ ਨੇ ਮਿਹਨਤ ਕਰਕੇ ਉਹਨੂੰ ਜਿਹੜਾ ਅੱਗੇ ਖੜਿਆ ਸੀ, ਤੇ ਉਸੇ ਸਕੂਲ 'ਚ ਆ ਕੇ ਵੀਡੀਓ ਬਣਾ ਕੇ ਕਹਿੰਦੇ ਅਸੀਂ ਜਿਹੜਾ ਸਿੱਖਿਆ ਦਾ ਮਿਆਰ ਉੱਚਾ ਚੁੱਕਤਾ। ਉਸ ਤੋਂ ਅੱਗੇ ਜਿਹੜੇ ਟੀਚਰ ਸਰਕਾਰੀ ਸਕੂਲਾਂ 'ਚ ਬੈਠੇ ਉਹਨਾਂ ਨੂੰ ਪੁੱਛੋ ਇਹਨਾਂ ਨੇ ਕੀ ਕੀਤਾ। ਨਰੋਲ ਦੋ ਦੋ ਸੌ ਰੁਪਈਆ ਪਿੰਡ ਦੇ ਵਿੱਚੋਂ ਅਨਪੜ੍ਹਾਂ ਤੋਂ ਦਾਖਲਾ ਲੈ ਕੇ ਪੰਜਵੀਂ ਪਾਸ ਦਾ ਸਰਟੀਫਿਕੇਟ ਦੇਣ ਲਈ ਸਕੂਲਾਂ ਦੇ ਵਿੱਚ ਸਕੀਮ ਚਲਾਈ ਇੱਕ, ਜਿਹਦੇ ਵਿੱਚ ਉਹਨਾਂ ਨੂੰ ਸਾਈਨ ਕਰਨੇ ਵੀ ਨਹੀਂ ਆਉਂਦੇ ਤੇ ਬੱਚਿਆਂ ਤੋਂ ਪੇਪਰ ਕਰਾ ਕੇ ਉਹ ਚੱਲਦੇ ਉੱਪਰ ਕੀਤੇ ਜੀ ਅਸੀਂ ਸਿੱਖਿਆ ਦਾ ਮਿਆਰ ਜਿਹੜਾ ਹੈ ਉੱਚਾ ਚੁੱਕ ਦਿੱਤਾ ਹੈ। ਮੇਰੇ ਵੀਰ ਨੇ ਥੋੜੀ ਸਾਡੀ ਉਮਰ ਵੀ ਹੋ ਗਈ, ਸਪੀਕਰ ਫੜ ਲਿਆ ਸੀ, ਗੱਲ ਟੁੱਟ ਗਈ, ਪੂਰੀ ਕਰਨੀ ਔਖੀ ਹੋ ਜਾਂਦੀ ਆ। ਹੁਣ ਇੱਕ ਗੱਲ ਚੇਤੇ ਆਈ ਸੀ ਵੀ ਜੋ ਕੁਛ ਇਹਨੇ ਸਾਨੂੰ ਦਿੱਤਾ ਹੈ, ਇੱਕ ਤੋਹਫਾ ਸਾਨੂੰ ਮਿਲਿਆ। ਮੇਰੇ ਵੀਰ ਨਾਰਾ ਲਾਉਂਦੇ ਆ ਰਹੇ ਸੀਗੇ, ਜੇ ਸਾਨੂੰ ਰੁਜ਼ਗਾਰ ਨਹੀਂ ਦੇਣਾ ਤੇ ਗੋਲੀ ਮਾਰ ਦਿਓ। ਵੀਰੋ, ਗੋਲੀ ਮਾਰਨਾ ਤੇ ਆਪਣਾ ਭੁੱਖ ਹੜਤਾਲਾਂ ਮਰਨ ਵਰਤਾਂ ਤੇ ਬਹਿਣਾ ਬੁਜ਼ਦਿਲਾਂ ਦਾ ਕੰਮ ਹੁੰਦਾ। ਇਹ ਦੇਸ਼ ਸਾਡਾ ਏ। ਸਰਕਾਰਾਂ ਲੋਕ ਚਾਹੁੰਦੇ ਨੇ, ਲੋਕਾਂ ਲਈ ਹੁੰਦੀਆਂ ਨੇ, ਨਾ ਕਿ ਅਸੀਂ ਇਹਨਾਂ ਨੂੰ ਇਹ ਅਧਿਕਾਰ ਦੇ ਦਈਏ ਮੈਂ ਇੱਥੋਂ ਵੰਗਾਰ ਕੇ ਜਾਨੀ ਆ। ਜਿੰਨੇ ਵੀ ਐਮਐਲਏ ਖੜੇ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਸੁਨੇਹਾ ਦੇ ਕੇ ਜਾਨੀ ਆ ਕਿ ਸਾਡੇ ਬੱਚਿਆਂ ਦੇ ਮੂੰਹ ਆ ਜਿਹੜੀ ਗੱਲ ਨਿਕਲ ਰਹੀ ਆ, ਨਹੀਂ ਤੇ ਸਾਨੂੰ ਗੋਲੀ ਮਾਰ ਦਿਓ, ਕਦਾ ਚਿੱਤ ਸਾਨੂੰ ਪਰਵਾਹ ਨਹੀਂ। ਜਿੰਨੀ ਦੇਰ ਅਸੀਂ ਜਿੰਦੇ ਆ ਇਸ ਚੀਜ਼ ਤੇ ਪਹਿਰਾ ਦਿਆਂਗੇ, ਇਹਨਾਂ ਲੋਕਾਂ ਦੇ ਨਾਲ ਅਸੀਂ ਖੜੇ ਆ ਕਿ ਇਹੋ ਜਿਹੇ ਹਾਲਾਤ ਪੈਦਾ ਕਰਦੇ ਆ। ਵੇਖੋ, ਆਂਦੇ ਸਰਕਾਰ ਨੇ ਕੀ ਦਿੱਤਾ, ਉਹ ਕਿੱਡੀ ਵੱਡੀ ਨਮੋਸ਼ੀ ਵਾਲੀ।
ਗੱਲ ਆ ਕਿ ਸਾਡੇ ਬੱਚਿਆਂ ਦੇ ਮੂੰਹ ਅੱਜ ਗੋਲੀ ਮਾਰਦੇ ਉਹਨਾਂ ਨੂੰ ਕਹਿੰਦੇ ਆ, ਗੋਲੀ ਨਹੀਂ ਮਾਰਨੀ, ਇਹਨਾਂ ਨੂੰ ਕਹੋ ਭੱਜੋ, ਮੇਰੇ ਯੋਧੇ ਪਰ ਬੱਚਿਓ, ਇਹਨਾਂ ਨੂੰ ਭਜਾਓ। ਇਹ ਕਿਤੇ ਨਹੀਂ ਲਿਖਿਆ। ਬਾਕੀ ਬੁਲਾਰੇ ਕਾਫੀ ਨੇ, ਮੈਂ ਆਪਣੇ ਟਾਈਮ ਨੂੰ ਇੱਥੇ ਹੀ ਖਤਮ ਕਰਦੀ ਹੋਈ ਤੇ ਇੱਕ ਤੁਹਾਨੂੰ ਉਦਾਹਰਨ ਜ਼ਰੂਰ ਦੇ ਦੇਵਾਂ ਤੁਹਾਡੇ ਸਾਹਮਣੇ ਤੇ ਇਹਨਾਂ ਮੰਤਰੀਆਂ ਨੂੰ ਮੈਂ ਦੱਸ ਦਈਏ, ਇਹੋ ਹਰ ਇਹਦਾ ਹਰਮੀਤ, ਇਹ ਆਂਦੇ ਸੀ ਨਸ਼ੇ ਬੰਦ ਕਰ ਦਾਂਗੇ। ਓਏ ਪਹਿਲਾਂ ਆਂਦੇ ਸੀ ਅਕਾਲੀ ਸਰਕਾਰ ਨਸ਼ੇ ਵੇਚਦੀ ਆ, ਤੇ ਅੱਜ ਅਕਾਲੀਆਂ ਦਾ ਹੀ ਬੰਦਾ ਚੁੱਕ ਕੇ ਆਪ ਖੜਾ ਕਰਦੇ ਪਏ। ਕਿੱਡੇ ਬੇਸ਼ਰਮ, ਕੀ ਆਸ ਰੱਖਦੇ ਜੇ ਇਹਨਾਂ ਦੇ ਕੋਲੋਂ? ਔਰ ਉਧਰ ਭਾਜਪਾ ਵਾਲਿਆਂ ਨੇ ਕਾਂਗਰਸ ਸਰਕਾਰ ਮਾੜੀ ਆ, ਉਹਨਾਂ ਕੈਪਟਨ ਨੂੰ ਚੁੱਕ ਕੇ ਨਾਲ ਫੋਟੋ ਲਾਈ ਹੋਈ ਆ। ਸੋ ਇਹਨਾਂ ਦੇ ਕਿਰਦਾਰ ਵੇਖ ਲਓ ਕਿ ਇਹਨਾਂ ਲੋਕਾਂ ਦੇ ਕੋਲ ਬੁੱਧੂ ਨਾ ਬਣੋ। ਤੇ ਇੱਕ ਗੱਲ ਯਾਦ ਰੱਖੋ ਸਾਰੇ, ਆ ਆਈਏ ਬੈਠੇ ਨਾ ਵੇਖੋ ਜਿੰਨੇ ਲੋਕ ਅੱਜ ਇੱਥੇ ਹਾਜ਼ਰ ਆ, ਇਹ ਕੱਲੀ ਕੱਲੀ ਵੋਟ ਨਹੀਂ, ਇਹਨਾਂ ਦੇ ਨਾਲ ਇਹਨਾਂ ਦੀ ਮਾਂ, ਇਹਨਾਂ ਦੀ ਬੀਵੀ, ਇਹਨਾਂ ਦੀ ਭੈਣੀ, ਚਾਚੇ, ਤਾਏ ਸਭ ਖੜੇ ਨੇ, ਤੁਹਾਨੂੰ ਲੋਕਾਂ ਨੂੰ ਦੱਸ ਦੇਣਗੇ ਕੀ ਆ। ਤੇ ਸਾਥੀਓ, ਅੱਜ ਮੇਰਾ ਆਖਰੀ ਸੁਨੇਹਾ ਲੈ ਕੇ ਜਾਓ, ਇਹਨਾਂ ਲੋਕਾਂ ਦਾ ਇੱਕੋ ਕੰਮ ਆ, ਲੋਕਾਂ ਨੂੰ ਅਸਲੀ ਮੁੱਦਿਆਂ ਤੋਂ ਭਟਕਾ ਕੇ ਤੇ ਧਰਮਾਂ ਵਾਲੇ ਪਾਸੇ ਲੈ ਕੇ ਜਾਣਾ। ਉਹ ਸਾਡੇ ਹਲਕੇ 'ਚ ਸੀਟਾਂ ਹੀ ਬੀਬੀ ਹਰਸਿਮਰਤ ਕੌਰ ਬੋਲੀ ਆ, ਜਿਹਦੇ ਸਾਹਮਣੇ ਸਾਡੇ ਜਿਹੜੇ ਹੀ ਤਿੰਨ ਕਾਲੇ ਕਾਨੂੰਨ ਲਾਗੂ ਹੋਏ ਸੀ ਤੇ ਕਹਿੰਦੀ ਸੀ ਸਹੀ ਆ, ਤੇ ਅੱਜ ਇੱਥੇ ਆ ਕੇ ਵੀ ਤੁਹਾਡੇ ਲੋਕਾਂ ਨੇ ਕਿਸੇ ਬੇਰੁਜ਼ਗਾਰ ਲਈ ਨਹੀਂ ਬੋਲੀ, ਕਿਸੇ ਲਈ ਨਹੀਂ ਬੋਲੀ। ਕਹਿੰਦੇ ਅਸੀਂ ਇਹ ਧਰਮੀ ਪਰਿਵਾਰ ਚੋਂ ਬੀਬੀ ਲਿਆਂਦੀ ਆ। ਓਏ ਧਰਮ ਤੇ ਗੁਰਦੁਆਰੇ 'ਚ ਅਸੀਂ ਉੱਥੇ ਵੀ ਜਾ ਕੇ ਬਾਬੇ ਤੋਂ ਸੁੱਖ ਮੰਗ ਲਾਂਗੇ, ਇਹਨਾਂ ਨੂੰ ਆਪਣੇ ਘਰ ਹੀ ਰੱਖੋ। ਸੋ ਵੀਰੋ, ਭਗਵੰਤ ਮਾਨ ਨੇ ਇੱਕ ਹੋਰ ਕੀ ਕੀਤਾ ਸੀ, ਇਹ ਜਿਹੜੇ ਆ ਜੋ ਵੀ ਝੂਠ ਜਿੰਨਾ ਇਹ ਤੋਂ ਬੋਲਿਆ ਗਿਆ, ਇਹਨੇ ਜਿਹੜਾ ਓਨਾ ਹੀ ਝੂਠ ਬੋਲਿਆ ਏ, ਰੱਜ ਕੇ ਬੋਲਿਆ ਏ, ਰੁਜ਼ਗਾਰ ਖੋਇਆ ਏ, ਦਿੱਤਾ ਨਹੀਂ। ਅੱਜ ਮੈਂ ਅਖੀਰ ਤੇ ਕਹੂੰਗੀ ਕਿ ਜਿਹੜੀ ਅਠਾਰਾਂ ਤੋਂ ਪੈਂਤੀ ਸਾਲ ਦੀ ਉਮਰ ਦਿੱਤੀ ਆ, ਅਨਪੜ੍ਹਤਾ ਵਾਲੀ ਗੱਲ ਕੀਤੀ ਆ। ਅਠਾਰਾਂ ਸਾਲ 'ਚ ਤਾਂ ਬੱਚੇ ਵਾਲੀ ਪਲੱਸ ਟੂ ਹੀ ਕਰਦੇ ਆ, ਅਠਾਰਾਂ ਚ ਪਲੱਸ ਟੂ ਹੀ ਕਰਦੇ ਆ, ਤੇ ਇਹਨੇ ਅਠਾਰਾਂ ਦੀ ਉਮਰ ਕਿਵੇਂ ਦੇਤੀ? ਤੇ ਦੱਸ ਕੇ ਜਾਈਏ, ਤੁਹਾਡੇ ਸਾਹਮਣੇ ਅਸੀਂ ਉਹ ਖੜੇ ਆ ਜਿਨ੍ਹਾਂ ਨੇ ਚੌਦਾਂ ਸਾਲ ਲੜਾਈ ਲੜ ਕੇ ਅਸੀਂ ਆਪਣੀ ਜੌਬ ਲਈ ਸੀ, ਬਤਾਲੀ ਸਾਲ ਦੀ ਉਮਰ ਦੀ ਸਿਲੈਕਸ਼ਨ ਲਈ ਸੀ। ਲੜਾਈ ਜਾਰੀ ਰੱਖੋ, ਅਸੀਂ ਤੁਹਾਡੇ ਨਾਲ ਆ, ਜਿੱਤ ਲੜਦੇ ਲੋਕਾਂ ਦੀ ਸੰਘਰਸ਼ ਜਾਰੀ। ਆਪਣੇ ਹੀ ਦੇਸ਼ ਚੋਂ ਕੋਈ ਕੱਢ ਨਾ ਦੇਵੇ ਸਾਨੂੰ, ਆਪਣੇ ਦੇਸ਼ ਤੇ ਆਪਣਾ ਹੱਕ ਜਮਾ ਲਓ। ਆਓ ਮੁਲਾਜ਼ਮਾਂ, ਮਜ਼ਦੂਰੋ, ਬੇਰੁਜ਼ਗਾਰੋ, ਕਿਸਾਨੋ, ਇਕਜੁੱਟ ਹੋ ਜਾਓ, ਕੁਝ ਏਡਾ ਆਪਣਾ ਵੱਡਾ ਪਰਿਵਾਰ ਬਣਾ ਲਓ, ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚ ਗਏ, ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚ ਗਏ। ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ, ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ। ਸਾਥੀਓ, ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਸਾਡੀ ਆਜ਼ਾਦੀ ਨੂੰ ਸਰਮਾਏਦਾਰੀ ਦੀ ਰਿਆਸਤ ਬਣਾ ਕੇ ਰੱਖ ਦਿੱਤਾ ਹੈ। ਸਾਡਾ ਜਿਹੜਾ ਰੁਜ਼ਗਾਰ ਆ, ਕੰਪਨੀਆਂ ਦੇ ਹੱਥਾਂ 'ਚ ਦੇ ਦਿੱਤਾ ਹੈ ਔਰ ਜਿਹੜੇ ਸੜਕਾਂ ਤੇ ਬੇਰੁਜ਼ਗਾਰ ਰੁਲ ਰਹੇ ਨੇ, ਇਹਨਾਂ ਸਰਕਾਰਾਂ ਦੀਆਂ ਉਦਾਰੀਕਰਨ, ਸੰਸਾਰੀਕਰਨ ਅਤੇ ਨਿੱਜੀਕਰਨ ਦੀਆਂ ਨੀਤੀਆਂ ਨੇ ਸਾਡਾ ਪਬਲਿਕ ਸੈਕਟਰ ਦਾ ਭੋਗ ਪਾ ਦਿੱਤਾ ਹੈ। ਸਾਡੇ ਸਰਕਾਰੀ ਅਦਾਰੇ ਵੇਚੇ ਜਾ ਰਹੇ ਨੇ ਔਰ ਰੇਲਾਂ, ਬੱਸ, ਗੱਡੀਆਂ ਸਭ ਵੇਚਿਆ ਜਾ ਰਿਹਾ ਹੈ। ਆ ਸਾਡੇ ਹੀ ਤਰਨਤਾਰਨ ਜ਼ਿਲ੍ਹੇ ਦਾ ਇੱਕ ਆਇਆ ਸੀਗਾ ਆਪਣਾ ਟਰਾਂਸਪੋਰਟ ਮੰਤਰੀ, ਤੇ ਲੋਕਾਂ 'ਚ ਕਹਿੰਦਾ ਸੀ ਆਉਂਦਿਆਂ ਹੀ ਨਵੀਆਂ ਬੱਸਾਂ ਪੈ ਜਾਣਗੀਆਂ। ਕੋਈ ਬੱਸ ਨਹੀਂ ਪਾਈ ਅੱਜ ਤੱਕ, ਪੁਰਾਣੀਆਂ ਦਾ ਵੀ ਭੋਗ ਪੈਣ ਜਾ ਰਿਹਾ ਹੈ, ਕੋਈ ਨਵੀਂ ਭਰਤੀ ਨਹੀਂ ਕੀਤੀ। ਔਰ ਇੱਥੇ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਰਾਹ 'ਚ ਆਉਂਦਿਆਂ ਪ੍ਰੈਸ ਰਿਪੋਰਟਰ ਪੁੱਛ ਰਿਹਾ ਸੀ ਮੈਨੂੰ ਕਿ ਤੁਸੀਂ ਜਿਹੜਾ ਦੱਸੋ, ਭਗਵੰਤ ਮਾਨ ਆਂਹਦਾ ਮੈਂ ਬੜੀ ਤਰੱਕੀ ਕੀਤੀ, ਬੜਾ ਕੁਛ ਦੇਤਾ ਹੈ। ਸਭ ਤੋਂ ਪਹਿਲਾਂ ਭਰਾਓ, ਤੁਸੀਂ ਹੈਰਾਨ ਹੋਗੇ, ਇਸ ਸਰਕਾਰ ਨੇ ਆਉਂਦਿਆਂ ਹੀ ਪਹਿਲੇ ਛੇ ਮਹੀਨਿਆਂ ਵਿੱਚ ਸਾਨੂੰ ਕੀ ਦਿੱਤਾ ਸੀਗਾ? ਜਲੰਧਰ ਸ਼ਹਿਰ ਦੇ ਵਿੱਚ ਫਰੈਂਡਲੀ ਵੋਮੈਨ ਬੀਅਰ ਬਾਰ ਖੋਲੀ ਸੀ। ਦੇਖੋ, ਰੁਜ਼ਗਾਰ ਵਾਲੇ ਪਾਸੇ ਨਹੀਂ ਤੁਰਿਆ, ਫਰੈਂਡਲੀ ਵੋਮੈਨ ਬੀਅਰ ਬਾਰ ਦਾ ਇੱਕ ਤੋਹਫਾ ਦਿੱਤਾ ਸੀ ਜਲੰਧਰ ਦੇ ਵਿੱਚ, ਔਰ ਜਿਹਨੂੰ ਅਸੀਂ ਮੋੜਾ ਦੇ ਕੇ ਰੱਖਤਾ ਸੀ। ਜਿਸ ਜਥੇਬੰਦੀ ਮੈਂ ਔਰਤ ਮੁਕਤੀ ਦੀ ਆਗੂ ਹਾਂ, ਅਸੀਂ ਇਹਨਾਂ ਨੂੰ ਮੋੜਾ ਦਿੱਤਾ ਸੀ ਤੇ ਉੱਥੇ ਹੀ ਤਾਲਾ ਲਵਾ ਦਿੱਤਾ ਸੀ। ਜੇ ਸਾਥੀਓ ਅਸੀਂ ਜਾਗਦੇ ਨਾ ਹੁੰਦੇ ਤੇ ਅੱਜ ਹਰ ਸ਼ਹਿਰ 'ਚ ਇਹਨੇ ਇਹ ਕਹਿੰਦਾ ਮੈਂ ਨਸ਼ਾ ਬੰਦ ਕਰੂੰਗਾ। ਵੀਰ ਨੂੰ ਅੱਜ ਪੜ੍ਹੇ ਲਿਖੇ ਜੇ, ਇੱਕ ਗੱਲ ਇੱਥੋਂ ਪੱਲੇ ਬੰਨ੍ਹ ਕੇ ਜਾਓ, ਕਦੀ ਵੀ ਨਸ਼ਾ ਉਨੀ ਦੇਰ ਬੰਦ ਨਹੀਂ ਹੋ ਸਕਦਾ ਜਿੰਨੀ ਦੇਰ ਨਸ਼ੇ ਤੋਂ ਹਰ ਨਸ਼ੀਲੀਆਂ ਬਣਨ ਵਾਲੀਆਂ ਚੀਜ਼ਾਂ ਨੂੰ ਉਹਨਾਂ ਦੀ ਜਿਹੜੀ ਉਤਪਾਦਨ ਤੇ ਉਤਪਾਦਨ ਆ, ਉਹਨਾਂ ਨੂੰ ਉਸ ਕੰਪਨੀਆਂ ਦੇ ਹੱਥਾਂ 'ਚ ਖੋਹ ਕੇ ਸਰਕਾਰੀ ਅਦਾਰਿਆਂ 'ਚ ਨਹੀਂ ਲਿਆਂਦਾ ਜਾ ਸਕਦਾ, ਉਨੀ ਦੇਰ ਨਸ਼ਾ ਨਹੀਂ ਬੰਦ ਹੋ ਸਕਦਾ। ਔਰ ਇਹ ਕਹਿੰਦੇ ਅਸੀਂ ਨਸ਼ਾ ਬੰਦ ਕਰਾਵਾਂਗੇ, ਰੋਜ਼ ਜਿਹੜੇ ਆ ਮਾੜਾ ਮੋਟਾ ਨਸ਼ਾ ਕਰਨ ਵਾਲੇ ਚੁੱਕ ਲੈ ਗਏ। ਬਾਕੀ ਅੱਜ ਗਏ, ਅੱਜ ਮੈਂ ਮੁਲਾਜ਼ਮਾਂ ਦੀ, ਬੇਰੁਜ਼ਗਾਰਾਂ ਦੀ ਜਥੇਬੰਦੀ ਤੇ ਬੋਲ ਰਹੀ ਹਾਂ। ਮੈਂ ਸਰਕਾਰ ਨੂੰ ਕਵਾਂ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ, ਆ ਜਿਹੜੀ ਆ ਲੋਕ ਜਿਹੜੇ ਬੇਰੁਜ਼ਗਾਰ ਤੇਰੇ ਨਾਲ ਰਲ ਰਹੇ ਆ, ਜਿਹੜਾ ਤੂੰ ਉਮਰ ਦਾ ਅਠਾਰਾਂ ਤੋਂ ਸੈਂਤੀ ਸਾਲ ਦਾ ਕਰ ਦਿੱਤਾ ਹੈ, ਓਏ ਭਗਵੰਤ ਮਾਨ, ਇਹਨੂੰ ਅਸੀਂ ਅੱਜ ਤੋਂ ਤੀਹ ਸਾਲ ਪਹਿਲਾਂ ਮੋੜਾ ਦੇ ਚੁੱਕੇ ਸਾਂ। ਅਸੀਂ ਅਠੱਤੀ ਤੋਂ ਬਤਾਲੀ ਸਾਲ ਦੀ ਉਮਰ ਦੀ ਇੰਸਟਰਕਸ਼ਨ ਲੈ ਕੇ ਜੌਬ 'ਚ ਆਏ ਸੀਗੇ।
ਦੋ ਨਾਰੇ ਲਵਾ ਜੀ ਆਪਾਂ, ਦੋ ਪਿੱਛੇ ਨਾਰੇ ਨਾਰੇ ਲਵਾ ਜੀ, ਦੋ ਨਾਰੇ ਲਵਾ ਜੀ।
ਅਸੀਂ ਜਿਹੜਾ ਹੀ ਅਠੱਤੀ ਤੋਂ ਬਤਾਲੀ ਸਾਲ ਦੀ ਉਮਰ ਦੇ ਵਿੱਚ ਇੰਸਟਰਕਸ਼ਨ ਲੈ ਕੇ ਆਏ ਹਾਂ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵਧੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹੜ੍ਹ ਵਧੇ ਜਾਣੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।